ਹਾਲ ਹੀ ਦੇ ਵਿੱਚ ਮੇਰੇ ਇੱਕ ਜਾਣਕਾਰ ਪਰਸਨ ਨੇ ਆਪਣੀ ਲੜਕੀ ਦੇ ਵਿਆਹ ਵਾਸਤੇ ਰੱਖੀ ਹੋਈ F D ਤੁੜਵਾ ਦਿੱਤੀ। ਭਲਾ ਕਿਉਂ? ਕਿਉਂਕਿ ਉਹਨਾਂ ਦੀ ਗੱਡੀ ਅਚਾਨਕ ਖਰਾਬ ਹੋ ਗਈ ਸੀ ਤੇ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦੀ ਜ਼ਰੂਰਤ ਪੈ ਗਈ ਸੀ। ਇਹ ਜੋ ਅਚਾਨਕ ਜ਼ਰੂਰਤ ਪੈਂਦੀ ਹੈ, ਇਸ ਨੂੰ ਅਸੀਂ ਐਮਰਜੈਂਸੀ ਕਹਿੰਦੇ ਹਾਂ ਤੇ ਇਸ ਨੂੰ ਮੈਨੇਜ ਕਰਨ ਵਾਸਤੇ Emergency Fund ਕ੍ਰੀਏਟ ਕੀਤਾ ਜਾਂਦਾ ਹੈ। ਗੋਲਡਨ ਰੂਲ ਦੇ ਮੁਤਾਬਕ ਤੁਹਾਡੇ ਕੋਲੇ ਆਪਣੇ ਕਰੰਟਲੀ ਐਕਸਪੈਂਸਿਸ ਦਾ ਛੇ ਮਹੀਨੇ ਦਾ at least emergency fund create ਹੋਣਾ ਚਾਹੀਦਾ ਹੈ। ਤੇ ਇਹ Emergency Fund ਰੱਖੀਏ ਕਿੱਥੇ? ਸੇਵਿੰਗ ਅਕਾਊਂਟ ਦੇ ਵਿੱਚ? ਬਿਲਕੁਲ ਨਹੀਂ, ਕਿਉਂਕਿ ਉਹ ਤਾਂ ਇਨਫਲੇਸ਼ਨ ਨੂੰ ਵੀ ਬੀਟ ਨਹੀਂ ਕਰ ਪਾਉਂਦਾ ਹੈ। ਤੇ ਫਿਰ ਕਿੱਥੇ ਜਾਈਏ? F D ਵੱਲ? ਨਹੀਂ, ਪਰ ਜਦੋਂ ਜ਼ਰੂਰਤ ਪਵੇਗੀ ਤੇ ਤੁਹਾਨੂੰ ਉੱਥੇ ਵੀ ਡਿਡਕਸ਼ਨ ਹੋਵੇਗੀ, ਤੇ ਫਿਰ ਕੀ ਕਰੀਏ? ਤੁਸੀਂ ਕਰ ਸਕਦੇ ਹੋ ਲਿਕੁਇਡ ਫੰਡਸ ਜਾਂ ਫਿਰ ਸ਼ਾਰਟ ਡਿਊਰੇਸ਼ਨ ਫੰਡ ਦੇ ਵਿੱਚ ਇਨਵੈਸਟਮੈਂਟ। ਜੇ ਇਸ ਦੇ ਬਾਰੇ ਹੋਰ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਨੌਂ ਸੱਤ ਸੱਤ ਨੌਂ ਸੱਤ ਪੰਜ ਚਾਰ ਸੱਤ ਸੱਤ ਛੇ।
ਫੰਡ ਨਿਵੇਸ਼ ਬਾਜ਼ਾਰ ਜੋਖਮਾਂ ਦੇ ਅਧੀਨ ਹਨ। ਕਿਰਪਾ ਕਰਕੇ ਨਿਵੇਸ਼ ਕਰਨ ਤੋਂ ਪਹਿਲਾਂ ਸਕੀਮ ਸੰਬੰਧੀ ਦਸਤਾਵੇਜ਼ ਧਿਆਨ ਨਾਲ ਪੜ੍ਹੋ।